ਸੰਸਦ ravneet Singh bitttu ਦੇ ਵੱਲੋਂ ਤਾਲਾ ਲਾਉਣ ਦੀ, ਬਿੱਟੂ ਸਾਹਿਬ, ਬੜਾ ਵੱਡਾ ਸਵਾਲ ਹੈ, 5 ਸਾਲ ਕਾਂਗਰਸ ਨੂੰ ਯਾਦ ਨਹੀਂ ਆਈ ਇਸ ਟੋਲ ਪਲਾਜ਼ਾ ਦੀ?
ਇਹ ਡੇਲੀ ਪੋਸਟ ਵਾਲੀ ਇੱਕ ਕੁਐਸਚਨ ਪੁੱਟ ਕਰ ਸਕਦੇ
ਆ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਆ ਲਿਆ ਵੀ ਇਧਰ ਫੜਾ।
ਹੋਰ ਕਿਸੇ 'ਚ ਦਮ ਨਹੀਂ ਹੈ ਜੀ ਸਵਾਲ ਕਰਨ ਦਾ, ਡਰਦੇ ਨੇ ਲੋਕ।
ਆ ਇੱਕ ਮਿੰਟ ਯਾਰ, ਇੱਕ ਮਿੰਟ ਖੜ ਜਾਓ ਯਾਰ।
ਕੋਈ ਨਹੀਂ ਡਰਦਾ।
ਵੈਦ ਸਾਹਿਬ, ਡਰਦੇ ਨੇ ਲੋਕ ਤੁਹਾਡੇ ਤੋਂ।
ਹੁਣ ਇਹੋ ਜਿਹਾ ਐਕਸਪੋਜ਼ ਹੋ ਚੁੱਕਿਆ ਸਿਸਟਮ,
ਆ ਲਓ,
ਵੈਦ ਸਾਹਿਬ, ਲੋਕ ਡਰਦੇ ਆ, ਕਿਤੇ ਤੁਸੀਂ ਕੋਈ ਪਰਚਾ ਦੇ ਕੇ ਅੰਦਰ ਨਾ ਕਰਦੇ ਹੋ, ਤਾਂ ਇਹ ਸਵਾਲ ਮੈਂ ਹੀ ਕਰ ਰਿਹਾ।
ਹੁਣ ਨਹੀਂ ਕੋਈ ਡਰਦਾ ਨਹੀਂ, ਹੁਣ ਨਹੀਂ ਕੋਈ ਡਰਦਾ। ਮੈਂ ਡੇਲੀ ਪੋਸਟ ਨੂੰ ਚੈਲੰਜ ਕਰਦਾ, ਇੱਕ ਮਿੰਟ, ਮੇਰੇ ਸਵਾਲ ਦਾ ਜਵਾਬ ਸੁਣ। ਮੈਂ ਚੈਲੰਜ ਕਰਦਾ, ਜੇ ਗਿੱਲ ਹਲਕੇ 'ਚ ਇੱਕ ਵੀ ਪਰਚਾ ਗਲਤ ਦਰਜ ਕਰਾਇਆ ਜਾਂ ਤੁਸੀਂ ਛੱਡ ਕੇ ਚਲੇ ਜਾਓ, ਮੈਂ ਛੱਡ ਕੇ ਚਲਾ ਜਾਊਂਗਾ।
ਵੈਦ ਸਾਹਿਬ, ਮੈਂ ਸਵਾਲ ਕਰਨ ਦੀ ਹਿੰਮਤ ਰੱਖਦਾ, ਮੈਂ ਸਵਾਲ ਤਾਂ ਕਰ ਰਿਹਾ, ਮੈਂ ਸਵਾਲ ਕਰਨ ਦੀ ਹਿੰਮਤ ਰੱਖਦਾ
ਮੈਂ ਸਵਾਲ ਦਾ ਜਵਾਬ ਦੇਣ ਦੀ ਹਿੰਮਤ ਰੱਖਦਾ, ਮੈਂ ਸਵਾਲ ਦਾ ਜਵਾਬ ਦੇਣ ਦੀ ਹਿੰਮਤ ਰੱਖਦਾ।
ਦੇਖੋ, ਆ ਜਿਹੜੀ ਮੀਟਿੰਗ ਆ, ਸਾਡੇ ਸਾਰੇ ਐਮਐਲਏ ਸਾਹਿਬਾਨ ਲਗਾਤਾਰ ਆ, ਗਡਕਰੀ ਸਾਹਿਬ ਬੈਠੇ ਆ, ਇਹਨਾਂ ਦੇ ਅਫਸਰ ਸਾਹਿਬਾਨ ਬੈਠੇ ਆ ਤੇ ਲਗਾਤਾਰ ਆ ਕਾਗਜ਼ ਡਿਪਟੀ ਕਮਿਸ਼ਨਰ ਸਾਡੇ ਜਿਹੜੇ ਆ ਉਹ ਨਾਲ ਬੈਠੇ ਆ।
ਜੀ।
ਆ ਤਸਵੀਰਾਂ ਜਿਹੜੀਆਂ ਮੈਮੋਰੈਂਡਮ ਅਸੀਂ ਲਗਾਤਾਰ ਦੇ ਰਹੇ ਆ। ਹੁਣ ਗੱਲ ਤੁਹਾਡਾ ਵਾਜਿਬ ਸਵਾਲ ਆ ਬਈ ਹੁਣ ਕਿਉਂ, ਹੁਣ ਕਿਉਂ, ਹੁਣ ਕਿਉਂ? ਕਿਉਂਕਿ ਅਸੀਂ ਲਗਾਤਾਰ ਲੱਗੇ ਰਹੇ। ਹੁਣ ਇਹਦੇ ਵਿੱਚ ਕੀ ਆ? ਆ ਜਿਹੜਾ ਨੈਸ਼ਨਲ ਹਾਈਵੇ ਆ, ਜਿਹੜਾ ਆਪ ਦੀ ਨੈਸ਼ਨਲ ਹਾਈਵੇ ਅਥਾਰਟੀ ਆ, ਆ ਤਰੀਕ ਕਿੰਨੀ ਆ? 24 ਦਸੰਬਰ 2018, 3 ਮਹੀਨੇ ਹੋਏ। 3 ਮਹੀਨੇ ਪਹਿਲਾਂ ਉਹਨਾਂ ਨੇ ਆਰਡਰ ਕਰਤੇ ਪੀਡੀ, ਜਿਹੜਾ project Ambala has recommended for suspension of toll plazas, ਤੇ ਚੰਡੀਗੜ੍ਹ ਵਾਲਿਆਂ ਨੇ ਵੀ ਜਿਹੜਾ ਸੀਜੀਐਮ ਆ ਕਮ ਆਰਓ ਆ, ਉਹਨੇ ਵੀ ਲਿਖ ਕੇ 3 ਮਹੀਨੇ ਹੋ ਗਏ, ਉਹਨੇ ਨੈਸ਼ਨਲ ਹਾਈਵੇ ਅਥਾਰਟੀ ਨੂੰ ਭੇਜਤਾ। 3 ਮਹੀਨੇ ਹੋਏ, ਹੁਣ 3 ਮਹੀਨੇ ਤੇ ਆ ਗਈ ਗੱਲ। ਉਦੋਂ ਬਾਅਦ ਵਿਧਾਨ ਸਭਾ ਜਿਹੜੀ ਕਮੇਟੀ ਬਣੀ, ਜਿਹਦੇ ਵਿੱਚ ਸਾਰੇ ਐਮਐਲਏ, ਫਰਵਰੀ 2019 ਉਹਨੇ ਆਪਣੇ ਆਰਡਰ ਕਰਤੇ। ਇਹ ਮੈਂ ਤੁਹਾਨੂੰ ਦਸਤਾਵੇਜ਼ ਵੀ ਫੜਾਉਂਗਾ, ਜਿਹਦੇ ਵਿੱਚ ਉਹਨੇ ਇਹਨੂੰ ਸਸਪੈਂਡ ਕਰਨ ਦਾ ਜਿਹੜਾ ਏ ਉਹ ਨੋਟਿਸ ਦਿੱਤਾ ਇਹਨਾਂ ਨੂੰ ਬਈ ਇਹ ਟੋਲ ਨੂੰ, ਲਾਡੋਵਾਲ ਟੋਲ ਨੂੰ ਜਿਹੜਾ ਏ ਉਹ ਬੰਦ ਕਰ ਲਓ। ਆ ਇਹਦੇ ਵਿੱਚ ਉਹਨੇ ਕਲੀਅਰ ਆ ਜਿਹੜਾ ਉਹ ਇੱਥੇ ਆ ਵੀ ਆ ਆ ਆ ਆ ਜਿਹੜੇ ਵੀ ਬਣੇ ਨਹੀਂ, ਆ ਲਿਖਤਾ ਸ਼ੇਰਪੁਰ ਬਾਈਪਾਸ, ਬਸਤੀ, ਆ ਤਿੰਨੋਂ ਪੁਲ ਜਿਹੜੇ ਲਿਖਤੇ ਤੇ ਉਹਨੇ ਉਹਨੂੰ ਸਸਪੈਂਸ਼ਨ ਦਾ ਇਹਨੂੰ ਆਰਡਰ ਦੇਤਾ। ਹੁਣ ਉਦੋਂ ਬਾਅਦ ਇਹ ਕੀ ਕਹਿ ਰਿਹਾ, ਜਿਹੜੀ ਆਰਟੀਆਈ ਰਿਪੋਰਟ ਆ ਉਹ ਆਈ ਆ 9 ਫਰਵਰੀ 2019 ਨੂੰ। ਇਹ ਕਹਿੰਦੇ ਜੀ ਸਾਡੇ ਕੋਲ ਜਿਹੜੀ ਫਾਈਨੈਂਸ਼ੀਅਲ ਆ ਵੀ ਮੈਂ ਤੁਹਾਨੂੰ ਦਊਂਗਾ, ਜਿਹੜੀ ਕੰਪਨੀ ਕਹਿ ਰਹੀ ਆ, ਜਵਾਬ ਦੇ ਰਹੀ ਹੈ ਨੈਸ਼ਨਲ ਵੀ ਸਾਡੇ ਕੋਲ ਇਸ ਕੰਮ ਲਈ ਪੈਸੇ ਨਹੀਂ ਗੇ, ਅਸੀਂ ਇਹ ਕੰਮ ਨਹੀਂ ਕਰ ਸਕਦੇ। ਇਹ ਫਰਵਰੀ, ਅੱਜ ਮਾਰਚ ਕਿੰਨੀ ਆ? 8, ਮਹੀਨਾ ਹੀ ਹੋਇਆ, ਇੱਕ ਮਹੀਨਾ ਹੋਇਆ ਜਦੋਂ ਕੰਪਨੀ ਨੇ ਜਵਾਬ ਦੇਤਾ ਵੀ ਸਾਡੇ ਕੋਲ ਪੈਸੇ ਨਹੀਂ ਗੇ।
8 ਮਾਰਚ।
ਇਹਨੂੰ 2 ਮਹੀਨੇ ਹੋ ਗਏ। ਤੇ ਜਦੋਂ ਸਰਕਾਰੀ ਦਸਤਾਵੇਜ਼, ਅਗਲਾ ਕਹਿੰਦਾ ਜੀ ਤੁਸੀਂ ਧੱਕਾ ਕਰਨ ਆ ਗਏ, ਕਿਉਂਕਿ ਬੀਜੇਪੀ ਸਰਕਾਰ ਆ ਸੈਂਟਰ 'ਚ, ਤੁਸੀਂ ਕਾਂਗਰਸ ਪਾਰਟੀ ਵਾਲੇ ਧੱਕਾ ਕਰਨ ਆ ਗਏ, ਜ਼ਬਰਦਸਤੀ ਬੰਦ ਕਰਾਉਣ ਵਾਲੇ ਨਹੀਂ।
ਤੇ ਫਿਰ ਪੈਸੇ ਇਕੱਠੇ ਕਿਉਂ ਕਰਦੇ?
ਲੀਗਲੀ ਵਕੀਲ ਸਾਹਿਬਾਨ ਨਾਲ ਸਾਰੇ ਐਮਐਲਏ ਸਾਹਿਬਾਨ, ਮੇਅਰ ਸਾਹਿਬ, ਸਾਰਾ ਵਰਕਰ ਕੱਲਾ ਕੱਲਾ ਆਇਆ। ਹੁਣ 2009 ਦਾ ਟੋਲ ਲੱਗਿਆ, 2009 ਤੋਂ ਹੁਣ ਤੱਕ ਮੱਕੜ ਸਾਹਿਬ ਹੋ ਗਏ 19 10 ਸਾਲ। ਰੋਜ਼ ਦੀ ਕਮਾਈ ਹੈਗੀ ਜਿਹੜੀ ਸਭ ਤੋਂ ਵੱਧ ਆ, ਪਾਣੀਪਤ ਤੋਂ ਜਲੰਧਰ ਤੱਕ ਸਭ ਤੋਂ ਵੱਧ ਜਿਹੜੀ ਤਿੰਨੋਂ ਟੋਲ ਦੀ ਕਮਾਈ ਆ, ਉਹ ਲਾਡੋਵਾਲ ਟੋਲ ਦੀ ਆ, 50 ਲੱਖ ਰੁਪਈਆ ਰੋਜ਼ ਦੀ। ਜੇ ਲਾਈਏ 10 ਸਾਲ ਦੀ 1800 ਕਰੋੜ ਰੁਪਈਆ, 1800 ਕਰੋੜ ਰੁਪਈਆ ਸੋਮਾ ਕੰਪਨੀ, ਇੱਕ ਇਹਨਾਂ ਦੀ ਬਾਹਰਲੀ ਕੋਈ ਇੱਕ ਹਿੱਸੇਦਾਰ ਕੰਪਨੀ ਆ, ਤੇ ਤੀਜੀ ਨੈਸ਼ਨਲ ਹਾਈਵੇ, 1800 ਕਰੋੜ ਰੁਪਈਆ ਆਪਣਾ ਚਲਾ ਗਿਆ। ਤੇ ਸਭ ਤੋਂ ਵੱਧ ਲੁਧਿਆਣੇ ਦੀ ਕਮਾਈ ਹੋਵੇ ਤੇ ਲੁਧਿਆਣੇ 'ਚ ਜਿਹੜੇ ਤਿੰਨ ਨੇ, ਬਸਤੀ ਜੋਧੇਵਾਲ, ਸ਼ੇਰਪੁਰ, ਕੈਂਸਰ ਹਸਪੀਟਲ, ਤਿੰਨਾਂ ਤੇ ਇੱਕ ਇੱਟ ਨਾ ਲੱਗੇ, ਲੈਂਡਸਕੇਪਿੰਗ ਨਾ ਹੋਵੇ, ਰੇਨ ਹਾਰਵੈਸਟਿੰਗ ਦੀ ਜਿਹੜੇ ਜਿਹੜੇ ਬਣਾਏ ਹੋਏ ਨੇ ਖੂਹ, ਉਹਦੇ ਵਿੱਚ ਬੱਚੇ ਡਿੱਗ ਕੇ ਡੈਥ ਹੋਏ, ਐਕਸੀਡੈਂਟਾਂ ਨਾਲ ਤਿੰਨੋਂ ਪੁਲਾਂ ਕਰਕੇ ਅਨੇਕਾਂ ਮੌਤਾਂ ਹੋ ਗਈਆਂ। ਹੁਣ ਸੁਣ ਲਓ, ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ, ਵੈਸ਼ਨੂ ਦੇਵੀ, ਅਮਰਨਾਥ ਯਾਤਰਾ, ਚਿੰਤਪੁਰਨੀ ਮਾਤਾ, ਡੇਰਾ ਬਿਆਸ, ਸਭ ਨੇ। ਤੇ ਹੁਣ 550 ਸਾਲ ਆ ਜਾਣਾ ਕਰਤਾਰਪੁਰ ਸਾਹਿਬ, ਲੱਖਾਂ ਸ਼ਰਧਾਲੂਆਂ ਨੂੰ ਇਸੇ ਸੜਕ ਤੋਂ ਹੀ ਜਾਣਾ। ਤੇ ਇਹ ਸੜਕ ਤੇ ਜੇ ਹਾਲਾਤ ਕੀ ਨੇ ਵੀ ਕਿੰਨੇ ਲੋਕ ਆਪਣੀਆਂ ਜਾਨਾਂ ਗਵਾਉਣਗੇ ਐਕਸੀਡੈਂਟਾਂ 'ਚ, ਟ੍ਰੈਫਿਕ 'ਚ ਕਿੰਨੇ ਘੰਟੇ ਖੜਨਗੇ, ਉਹਦੀ ਕੀਮਤ ਅਦਾ ਕਰ ਰਿਹਾ ਇਹ। ਮੌਜ ਨਾਲ 50 ਲੱਖ ਲੈ ਜਾਂਦਾ, ਤੀਜੇ ਦਿਨ ਪੁਲਿਸ ਪ੍ਰੋਟੈਕਸ਼ਨ ਮੰਗਦੇ ਆ ਵੀ ਅਸੀਂ 1.5-2 ਕਰੋੜ ਰੁਪਈਆ ਲੈ ਕੇ ਜਾਣਾ ਜਿਹੜਾ ਕਮਾਈ ਆ ਬੈਂਕ 'ਚ, ਤੇ ਸਾਨੂੰ ਪੁਲਿਸ ਪ੍ਰੋਟੈਕਸ਼ਨ ਦਿਓ। ਇੰਨੀ ਕਮਾਈ ਤੇ ਅਸੀਂ ਪੈਸਾ ਕਿਉਂ ਦਈਏ, ਅਸੀਂ ਟਾਈਮ ਵੇਸਟ ਕਿਉਂ ਕਰੀਏ?
ਬਿੱਟੂ ਜੀ, ਇਹ ਸ਼ੋਰਟੀ ਹੈਗੀ ਕਿ ਦੁਬਾਰਾ ਹੁਣ ਨਹੀਂ ਖੁੱਲੂਗਾ? ਜੇ ਤੁਸੀਂ ਅੱਜ ਬੰਦ ਕਰਕੇ ਜਾ ਰਹੇ ਹੋ, ਇਸ ਗੱਲ ਦੀ ਲੋਕ ਸ਼ੋਰਟੀ ਚਾਹੁੰਦੇ ਤੁਹਾਡੇ ਤੋਂ।
ਇਹ ਵਾਜਿਬ ਸਵਾਲ ਆ। ਹੁਣ ਅਸੀਂ ਕੀ ਆ, ਅੱਜ ਇਹਨਾਂ ਨੂੰ ਰਿਕੁਐਸਟ ਕੀਤੀ ਆ ਹੱਥ ਜੋੜ ਕੇ, ਕਿਸੇ ਨੂੰ ਇਹ ਜ਼ਬਰਦਸਤੀ ਵੀ ਭਾਈ ਤੁਸੀਂ ਵੀ ਉਰੇ, ਕਿਉਂਕਿ ਇਹ ਵਿਚਾਰੇ ਲੋਕ ਨੇ ਜਿਹੜੇ ਉਰੇ ਦੇ EMPLOYEES ਨੇ, ਪੈਸਾ ਉਹ ਕਮਾ ਰਹੇ ਆ। ਅਸੀਂ ਰੋਜ਼ ਅੱਜ ਜਿਵੇਂ ਬੰਦ ਕਰਾਏ, ਰੋਜ਼ ਇੱਕ ਐਮਐਲਏ ਸਾਹਿਬਾਨ, ਜ਼ਿਲ੍ਹਾ ਪ੍ਰਧਾਨ, ਕਾਉਂਸਲਰ, ਮੇਅਰ ਸਾਹਿਬਾਨ, ਹਲਕਾ ਇੰਚਾਰਜ, ਡਿਸਟ੍ਰਿਕਟ ਪ੍ਰੈਜ਼ੀਡੈਂਟ, ਪਾਰਟੀ ਦੇ ਆ ਵਰਕਰ, ਅਸੀਂ ਉਰੇ ਰੋਜ਼ ਇੱਕ ਬੰਦੇ ਦੀ ਡਿਊਟੀ ਹੋਏਗੀ ਜਿਹੜਾ ਇਹ ਦੇਖੇਗਾ ਵੀ ਕੰਮ ਉਹ ਸ਼ੁਰੂ ਕਰ ਦੇਣ, 10 ਦਿਨ ਨੂੰ ਸ਼ੁਰੂ ਕਰ ਦੇਣ, ਆਪਾਂ ਨੂੰ ਕੋਈ ਜ਼ਬਰਦਸਤੀ ਨਹੀਂ। ਹੱਕ ਦੀ ਕਮਾਈ ਆ ਜਿਹੜੀ ਉਹ ਆਪਾਂ ਦੇਣੀ ਆ। ਜੇ ਉਹ ਕੰਮ ਕਰਦੇ, ਹੋਰ ਕਿਤੇ ਵੀ ਟੋਲ ਲੱਗੇ ਹੋਏ ਨੇ, ਲੁਧਿਆਣੇ 'ਚ ਹੀ ਕਿਉਂ? ਜੇ ਇੱਥੇ ਕੰਮ ਜਿੱਦਣ ਸ਼ੁਰੂ ਕਰ ਦੇਣਗੇ ਉਹ 5 ਦਿਨ ਨੂੰ, 10 ਦਿਨ ਨੂੰ ਆਪਾਂ ਟੋਲ ਖੋਲ ਦਾਂਗੇ। ਤੇ ਜਿੰਨੇ ਦਿਨ ਨਹੀਂ ਸ਼ੁਰੂ ਕਰਨਗੇ ਉਹ ਕੰਮ, ਤੇ ਓਨਾ ਦਿਨ ਚਾਹੇ ਗਡਕਰੀ ਸਾਹਿਬ ਆ ਜਾਣ, ਚਾਹੇ ਉਹਨਾਂ ਦੇ ਕੋਈ ਹੋਰ ਆਵੇ, ਇਹ ਸੰਘਰਸ਼ ਲੋਕਾਂ ਦਾ ਲੜਾਂਗੇ, ਚਾਹੇ ਇਕੱਲੇ ਆ ਕੇ ਬਹਿਣਾ ਪਵੇ, ਚਾਹੇ ਰੋਜ਼ ਇਕੱਠ ਕਰਨਾ ਆਵੇ, ਪਰ ਇਹ ਜਿਹੜਾ ਟੋਲ ਨਹੀਂ ਚੱਲੇਗਾ ਜਿੰਨਾ ਚਿਰ ਕੰਮ ਨਹੀਂ ਸ਼ੁਰੂ ਕਰਦੇ। ਆਪਣੇ ਤਿੰਨੋਂ ਪੁਲਾਂ ਦਾ ਲੈਂਡਸਕੇਪਿੰਗ ਨਹੀਂ ਕਰਦੇ, ਰੇਨ ਹਾਰਵੈਸਟਿੰਗ ਦਾ ਪ੍ਰਬੰਧ ਨਹੀਂ ਕਰਦੇ, ਲਾਈਟਾਂ ਦਾ ਨਹੀਂ ਕਰਦੇ, ਤਿੰਨੋਂ ਚਾਰੋਂ ਚੀਜ਼ਾਂ ਜਿੰਨਾ ਚਿਰ ਨਹੀਂ ਕਰਦੇ ਓਨਾ ਚਿਰ ਟੋਲ ਚੱਲਣ ਨਹੀਂ ਦੇਣਾ।
ਠੀਕ ਹੈ, ਬਹੁਤ ਧੰਨਵਾਦ। ਸਾਂਸਦ ravneet Singh bitttu ਕਹਿ ਰਿਹਾ ਜਦੋਂ ਤੱਕ ਕੰਮ ਨਹੀਂ ਸ਼ੁਰੂ ਹੋ ਜਾਂਦਾ ਉਦੋਂ ਤੱਕ ਇਹ ਟੋਲ ਪਲਾਜ਼ਾ ਚੱਲਣ ਨਹੀਂ ਦਿੱਤਾ ਜਾਊਗਾ। ਔਰ ਬਹੁਤ ਸਾਰੇ ਤੱਥ ਲੈ ਕੇ ਆਏ ਨੇ ਉਹ, RTI ਦੀ ਇੱਕ ਰਿਪੋਰਟ ਲੈ ਕੇ ਆਏ ਨੇ, ਵਿਧਾਨ ਸਭਾ ਕਮੇਟੀ ਦੀ ਇੱਕ ਰਿਪੋਰਟ ਉਹਨਾਂ ਦੇ ਹੱਥ ਵਿੱਚ ਹੈਗੀ ਹੈ। ਨਿਤਿਨ ਗਡਕਰੀ ਕੇਂਦਰੀ ਮੰਤਰੀ ਨੂੰ ਮਿਲੇ ਨੇ, ਉਹਦੀ ਤਸਵੀਰਾਂ ਉਹ ਦਿਖਾ ਰਹੇ ਨੇ ਔਰ ਉਹਨਾਂ ਨੇ ਕਿਹਾ ਕਿ ਕੇਂਦਰ ਨੂੰ ਅਪੀਲ ਵੀ ਕੀਤੀ ਸੀ। ਔਰ ਹਾਲਾਂਕਿ 1800 ਕਰੋੜ ਤੋਂ ਵੱਧ ਦਾ ਸੋਮਾ ਕੰਪਨੀ ਔਰ ਕੇਂਦਰ ਇਹਦੇ ਵਿੱਚ ਹਿੱਸੇਦਾਰੀ ਜੋ ਕਰ ਚੁੱਕੀ ਹੈ ਇਸ ਟੋਲ ਪਲਾਜ਼ਾ ਤੋਂ। ਔਰ ਜੇਕਰ ਇਹ ਲੋਕਾਂ ਦੀ ਸੁਵਿਧਾ ਵਾਸਤੇ ਨਹੀਂ ਹੈ, ਜੇਕਰ ਉਹਦੇ ਪ੍ਰੋਜੈਕਟ ਦੇ ਕੰਮ ਨਹੀਂ ਹੁੰਦੇ, ਰੇਨ ਵਾਟਰ ਹਾਰਵੈਸਟਿੰਗ ਦਾ ਪ੍ਰੋਜੈਕਟ ਨਹੀਂ ਬਣਦਾ, ਜਿਹੜੇ ਟੋਏ ਪਏ ਨੇ ਉਹ ਬੰਦ ਨਹੀਂ ਹੁੰਦੇ, ਉਦੋਂ ਤੱਕ ਅਸੀਂ ਇਹ ਟੋਲ ਪਲਾਜ਼ਾ ਜਿਹੜਾ ਉਹ ਚੱਲਣ ਨਹੀਂ ਦਿਆਂਗੇ। ਕੈਮਰਾ ਪਰਸਨ ਗਗਨ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, ਲਾਡੋਵਾਲ, Ludhiana.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।